ਕਿ ਬੰਦੇ ਨੂੰ ਜ਼ਿੰਦਗੀ ਜਿਉਣ ਲਈ ਕਿੰਨੇ ਕੁ ਪੈਸੇ ਦੀ ਲੋੜ ਹੈ? ਤਾਂ ਇਸ ਦਾ ਉੱਤਰ ਇਹ ਹੈ ਕਿ ਓਨੇ ਕੁ ਪੈਸੇ ਦੀ ਲੋੜ ਹੈ, ਓਨੀ ਕੁ ਲੋੜ ਹੈ ਜਿੰਨੀ ਕੁ ਇੱਕ ਗੱਡੀ ਨੂੰ ਪੈਟਰੋਲ ਜਾਂ ਡੀਜ਼ਲ ਦੀ ਹੁੰਦੀ ਹੈ। ਪਰ ਜੇ ਗੱਡੀ ਦੇ ਵਿੱਚ ਪੈਟਰੋਲ ਹੀ ਪੈਟਰੋਲ ਭਰ ਲਿੱਤਾ ਜਾਵੇ ਜਾਂ ਡੀਜ਼ਲ ਹੀ ਡੀਜ਼ਲ ਭਰ ਲਿੱਤਾ ਜਾਵੇ ਤਾਂ ਗੱਡੀ ਚੱਲ ਨਹੀਂ ਸਕਦੀ। ਉਹੀ ਕਾਰਨ ਹੈ ਕਿ ਬੰਦੇ ਨੂੰ ਪੈਸੇ ਦੀ ਵੀ ਓਨੀ ਕੁ ਲੋੜ ਹੈ ਕਿ ਜ਼ਿੰਦਗੀ ਜਿਉਣ ਵਾਸਤੇ, ਪਰ ਜਦੋਂ ਬੰਦਾ ਪੈਸੇ ਦੀ ਦੌੜ ਦੇ ਵਿੱਚ ਪੈ ਜਾਂਦਾ ਹੈ ਤਾਂ ਫਿਰ ਉਹ ਪੈਸੇ ਦੀ ਦੌੜ ਦੇ ਵਿੱਚ ਇੰਨਾ ਵਿਅਸਤ ਹੋ ਜਾਂਦਾ ਹੈ ਕਿ ਉਹ ਗਲਤ ਸਹੀ ਦੀ ਪਹਿਚਾਣ ਵੀ ਕਰਨੋਂ ਰਹਿ ਜਾਂਦਾ ਹੈ। ਰਿਸ਼ਵਤ ਲੈਣੀ, ਕਿਸੇ ਦਾ ਕਤਲ ਕਰਨਾ, ਕਿਸੇ ਦਾ ਖੂਨ ਚੂਸਣਾ, ਇਹ ਗੱਲਾਂ ਵੀ ਉਸ ਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ ਨੇ ਇਹ ਪੈਸੇ ਦੀ ਦੌੜ ਦੇ ਵਿੱਚ। ਇਹ ਸੱਚੀ ਕਹਾਣੀ ਦੇ ਵਿੱਚ ਵੀ ਪੈਸੇ ਦੇ ਡਿਸਪਿਊਟ ਕਾਰਨ ਹੀ ਇੱਕ ਨਾਮਵਰ ਬੰਦੇ ਦਾ ਕਤਲ ਹੋ ਜਾਂਦਾ ਹੈ ਤੇ ਇਹ ਕਤਲ ਦੀ ਗੂੰਜ ਸਾਰੇ ਦੇਸ਼ ਵਿੱਚ ਕੀ, ਗਵਾਂਢੀ ਦੇਸ਼ Bangladesh ਵਿੱਚ ਵੀ ਪੈਂਦੀ ਹੈ, ਕਿਉਂਕਿ ਇਹ ਕਤਲ ਕੀਤਾ ਗਿਆ ਬੰਦਾ, ਇਹ ਬੰਦਾ ਜਿਸ ਦੀ ਹੱਤਿਆ ਹੋਈ ਸੀ, ਇਹ ਕੋਈ ਛੋਟਾ ਮੋਟਾ ਬੰਦਾ ਨਹੀਂ ਸੀ। ਇਹ ਬੰਦਾ Bangladesh ਦੀ ਸਰਕਾਰ ਦੇ ਵਿੱਚ ਅੱਜ ਜੋ ਪਾਰਟੀ ਹੈ ਉਸ ਦਾ MP ਸੀ। ਤੇ ਜਦੋਂ ਫਿਰ ਇਸ ਕਤਲ ਦਾ ਖੁਲਾਸਾ ਹੁੰਦਾ ਹੈ ਤਾਂ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਸ਼ੁਰੂ ਹੁੰਦੀ ਹੈ Bangladesh ਤੋਂ। Bangladesh ਦਾ ਇੱਕ ਲੋਕ ਸਭਾ ਹਲਕਾ ਹੈ ਜਨਾਦਫੋ। ਇੱਥੋਂ ਦੀ ਪਾਰਟੀ ਹੈ ਅਵਾਮੀ ਲੀਗ ਪਾਰਟੀ, ਜੋ ਕਿ ਹੁਣ ਸੱਤਾ ਦੇ ਵਿੱਚ ਹੈ। ਇਹਨਾਂ ਦੀ Bangladesh ਦੇ ਵਿੱਚ ਸਰਕਾਰ ਹੈ ਤੇ ਇਹਨਾਂ ਦਾ ਇੱਕ MP ਅਨਵਾਰੁਲ ਅਜ਼ੀਮ ਅਨਾਰ Bangladesh ਦੇ ਵਿੱਚੋਂ Kolkata ਦੇ ਵਿੱਚ ਆਉਂਦਾ ਹੈ ਬਾਰਾਂ ਮਈ ਦੋ ਹਜ਼ਾਰ ਚੌਵੀ ਨੂੰ। Kolkata ਦੇ ਵਿੱਚ ਇਸ ਦਾ ਇੱਕ ਮਿੱਤਰ ਹੁੰਦਾ ਹੈ ਜਿਸ ਦਾ ਨਾਮ ਹੁੰਦਾ ਹੈ ਗੋਪਾਲ ਵਿਸ਼ਵਾਸ। ਉਸ ਨੂੰ ਪਹਿਲਾਂ ਇਹ ਫੋਨ ਕਰਦਾ ਕਿ ਮੈਂ ਬਾਰਾਂ ਮਈ ਨੂੰ ਤੁਹਾਡੇ ਕੋਲ ਆ ਰਿਹਾ, ਕਿਉਂਕਿ ਇਸ MP ਨੇ ਤੇਰਾਂ ਮਈ ਨੂੰ Kolkata ਵਿੱਚ ਹੀ ਇੱਕ ਡਾਕਟਰ ਨੂੰ ਮਿਲਣਾ ਸੀ। ਤਾਂ ਵਿਸ਼ਵਾਸ ਨੇ ਕਿਹਾ ਕਿ welcome ਹੈ, ਤੁਸੀਂ ਆਓ। ਬਾਰਾਂ ਮਈ ਨੂੰ ਇਹ MP ਭਾਰਤ ਦੇ ਵਿੱਚ ਪਹੁੰਚਦਾ ਹੈ, ਵਿਸ਼ਵਾਸ ਕੋਲ ਪਹੁੰਚਦਾ ਹੈ। ਉਸ ਤੋਂ ਬਾਅਦ ਜਦੋਂ ਦੂਜਾ ਦਿਨ ਆਉਂਦਾ ਹੈ, ਇਹ ਵਿਸ਼ਵਾਸ ਨੂੰ ਦੱਸਦਾ ਕਿ ਮੈਂ ਕੱਲ੍ਹ ਨੂੰ ਡਾਕਟਰ ਨੂੰ ਮਿਲਣਾ, ਤਕਰੀਬਨ ਡੇਢ ਵਜੇ ਦੀ ਅਪਾਇੰਟਮੈਂਟ ਹੈ। ਸਵੇਰ ਹੋ ਜਾਂਦੀ ਹੈ, ਤੇਰਾਂ ਮਈ ਦੋ ਹਜ਼ਾਰ ਚੌਵੀ ਆ ਚੜ੍ਹ ਜਾਂਦਾ ਹੈ। ਤਕਰੀਬਨ ਦੁਪਹਿਰ ਦੇ ਬਾਰਾਂ ਵਜੇ ਇਹ MP ਡਾਕਟਰ ਕੋਲ ਜਾਣ ਲਈ ਇੱਕ ਟੈਕਸੀ ਬੁੱਕ ਕਰਾਉਂਦਾ ਹੈ ਤੇ ਉਸ ਤੋਂ ਬਾਅਦ ਇਹ MP ਦਾ ਇੱਕ ਮੈਸੇਜ ਵਿਸ਼ਵਾਸ ਨੂੰ ਮਿਲਦਾ ਹੈ, ਗੋਪਾਲ ਵਿਸ਼ਵਾਸ ਨੂੰ, ਕਿ ਮੈਨੂੰ ਜ਼ਰੂਰੀ ਕੰਮ ਹੋ ਗਿਆ ਤੇ ਮੈਨੂੰ ਦਿੱਲੀ ਜਾਣਾ ਪਏਗਾ। ਇਹ ਜੋ ਗੋਪਾਲ ਵਿਸ਼ਵਾਸ ਸੀ, ਇਹ ਨਿਸ਼ਚਿੰਤ ਹੋ ਜਾਂਦਾ ਹੈ। ਪਰ ਇਸ MP ਨੇ ਜਦੋਂ ਘਰੋਂ ਨਿਕਲਣ ਲੱਗਿਆ ਸੀ, ਕਿਹਾ ਸੀ ਕਿ ਮੈਂ ਸ਼ਾਮ ਦਾ ਖਾਣਾ ਤੇਰੇ ਕੋਲ ਹੀ ਖਾਵਾਂਗਾ, ਮੈਂ ਤੇਰੇ ਕੋਲ ਹੀ ਰਹਾਂਗਾ ਅੱਜ। ਪਰ ਜਦੋਂ ਉਸ ਨੂੰ ਇਹ ਮੈਸੇਜ ਮਿਲ ਜਾਂਦਾ ਤਾਂ ਉਹ ਨਿਸ਼ਚਿੰਤ ਹੋ ਜਾਂਦਾ ਕਿ ਕੋਈ ਗੱਲ ਨਹੀਂ, MP ਹੈ, ਇਹਨਾਂ ਦੇ ਕੰਮ ਐਦਾਂ ਦੇ ਹੀ ਹੁੰਦੇ ਨੇ, ਕਿਉਂਕਿ ਲੀਡਰ ਬੰਦੇ ਦਾ ਕੋਈ ਪਤਾ ਨਹੀਂ ਕਿਹੜੇ ਪਾਸੇ ਨਿਕਲ ਜਾਵੇ। ਤਾਂ ਹੁਣ ਤੇਰਾਂ ਮਈ ਲੰਘਦੀ ਹੈ, ਚੌਦਾਂ ਮਈ ਲੰਘਦੀ ਹੈ, ਪੰਦਰਾਂ ਮਈ ਨੂੰ ਫੇਰ MP ਦਾ ਮੈਸੇਜ ਵਿਸ਼ਵਾਸ ਨੂੰ ਮਿਲਦਾ ਹੈ ਕਿ ਮੈਂ ਦਿੱਲੀ ਦੇ ਵਿੱਚ ਮੀਟਿੰਗਾਂ ਕਰ ਰਿਹਾ। ਵਿਸ਼ਵਾਸ ਫੇਰ ਨਿਸ਼ਚਿੰਤ ਹੋ ਜਾਂਦਾ ਹੈ। ਸੋਲਾਂ ਮਈ ਲੰਘਦੀ ਹੈ, ਸਤਾਰਾਂ ਮਈ ਆ ਜਾਂਦੀ ਹੈ। ਸਤਾਰਾਂ ਮਈ ਨੂੰ ਇਸ MP ਦਾ ਫੋਨ ਬੰਦ ਹੋ ਜਾਂਦਾ ਹੈ। ਇਸ ਦਾ ਪਰਿਵਾਰ ਵੀ Bangladesh ਵਾਲਾ ਇਸ ਦੇ ਕੰਟੈਕਟ ਵਿੱਚ ਸੀ, ਪਰ ਜਦੋਂ ਫੋਨ ਬੰਦ ਹੋ ਜਾਂਦਾ ਤਾਂ ਗੋਪਾਲ ਵੀ ਪਰੇਸ਼ਾਨ ਹੋ ਜਾਂਦਾ ਹੈ। ਫਿਰ ਇਹ ਪੁਲਿਸ ਕੋਲ ਜਾਂਦਾ ਹੈ, ਨਜ਼ਦੀਕੀ ਥਾਣੇ ਦੇ ਵਿੱਚ ਜਾਂਦਾ ਤੇ ਰਿਪੋਰਟ ਲਿਖਾਉਂਦਾ ਹੈ ਕਿ ਮੇਰਾ ਮਿੱਤਰ ਜੋ Bangladesh ਦੇ ਵਿੱਚ MP ਹੈ, ਉਹ ਭਾਰਤ ਵਿੱਚ ਆਇਆ ਸੀ, Kolkata ਵਿੱਚ ਮੇਰੇ ਕੋਲ ਆਇਆ ਸੀ, ਪਰ ਤੇਰਾਂ ਮਈ ਤੋਂ ਬਾਅਦ ਉਸ ਦਾ ਕੁਝ ਪਤਾ ਨਹੀਂ। ਦੋ ਵਾਰ ਮੈਸੇਜ ਵੀ ਆਇਆ ਪਰ ਉਸ ਦਾ ਹੁਣ ਫੋਨ ਬੰਦ ਹੋ ਗਿਆ। ਤਾਂ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਹੈ ਤੇ ਉਧਰ ਉਸ MP ਦਾ ਪਰਿਵਾਰ ਆਪਣੇ Bangladesh ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਨਾਲ ਵੀ ਗੱਲ ਕਰਦਾ ਹੈ। ਤਾਂ ਸ਼ੇਖ ਹਸੀਨਾ ਭਾਰਤ ਦੀ ਸਰਕਾਰ ਦੇ ਨਾਲ ਗੱਲ ਕਰਦੀ ਹੈ ਤੇ ਫਿਰ ਇੱਕ ਟੀਮ ਦਾ ਗਠਨ ਕੀਤਾ ਜਾਂਦਾ ਜਿਸ ਵਿੱਚ ਸੀ I D ਦੇ ਵੀ ਬੰਦੇ ਹੁੰਦੇ ਨੇ ਤੇ ਪੁਲਿਸ ਦੇ ਵੀ ਬੰਦੇ ਹੁੰਦੇ ਨੇ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਸੀ, ਗਵਾਂਢੀ ਦੇਸ਼ ਦਾ ਮਾਮਲਾ ਸੀ, ਹਾਈਲਾਈਟ ਹੋਣ ਵਾਲਾ ਮਾਮਲਾ ਸੀ। ਬੜੀ ਹੀ ਬਰੀਕੀ ਦੇ ਨਾਲ ਤੇ ਬੜੀ ਹੀ ਤੇਜ਼ੀ ਦੇ ਨਾਲ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾਂਦੀ ਹੈ। ਹੁਣ ਉਸ ਡਾਕਟਰ ਕੋਲੋਂ ਵੀ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦਾ ਕਿ ਮੇਰੇ ਕੋਲ MP ਸਾਹਿਬ ਨਹੀਂ ਆਏ। ਹੋਰ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਤਾਂ ਫਿਰ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜਿਸ ਦਾ ਨਾਂ ਜਿਹਾਦ ਹਵਲਦਾਰ ਸੀ। ਉਸ ਨੂੰ ਪੁੱਛਿਆ ਜਾਂਦਾ ਤਾਂ ਉਹ ਦੱਸਦਾ ਕਿ ਮੈਂ ਬੰਗਾਲ ਦਾ ਰਹਿਣ ਵਾਲਾ ਤੇ ਹੁਣ ਮੁੰਬਈ ਦੇ ਵਿੱਚ ਰਹਿਣਾ ਤੇ ਥੋੜ੍ਹੇ ਸਮੇਂ ਤੋਂ ਮੈਂ ਕਲਕੱਤਾ ਦੇ ਵਿੱਚ ਘੁੰਮਣ ਆਇਆ ਸੀ। ਜਦੋਂ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਪਹਿਲਾਂ ਤਾਂ ਉਹ ਕੁਝ ਦੱਸਦਾ ਨਹੀਂ, ਪਰ ਜਦੋਂ ਪੁਲਿਸ ਫਿਰ ਆਪਣੇ ਹਿਸਾਬ ਨਾਲ ਉਸ ਤੋਂ ਪੁੱਛਦੀ ਹੈ ਫਿਰ ਉਹ ਦੱਸਦਾ Kolkata ਦੇ ਵਿੱਚ ਨਿਊ ਟਾਊਨ ਦੇ ਵਿੱਚ ਇੱਕ ਬੰਦਾ ਅਖਤਰ ਜੋ ਸੋਨੇ ਦੀ ਸਮਗਲਿੰਗ ਕਰਦਾ ਹੈ, ਉਹ ਇੱਥੇ ਇੱਕ ਫਲੈਟ ਕਿਰਾਏ ਤੇ ਲੈ ਕੇ ਰਹਿ ਰਿਹਾ, ਜਿਸ ਕੋਲ ਅਮਰੀਕਾ ਦੀ ਨਾਗਰਿਕਤਾ ਹੈ। ਉਸ ਨੇ ਮੇਰੇ ਨਾਲ ਸੰਪਰਕ ਕੀਤਾ, ਜੋ ਉਸ ਨੇ ਨਿਊ ਟਾਊਨ ਦੇ ਵਿੱਚ ਫਲੈਟ ਲੈਤਾ ਹੋਇਆ ਸੀ ਉਸ ਵਿੱਚ ਮੈਨੂੰ ਲੈ ਗਿਆ।
ਤੇ ਉਹ ਫਲੈਟ ਵਿੱਚ ਪਹਿਲਾਂ ਹੀ ਇੱਕ ਔਰਤ ਜਿਸ ਦਾ ਨਾਂ ਸ਼ਲਾਸਤੀ ਰਹਿਮਾਨ ਸੀ, ਉਹ ਬੈਠੀ ਸੀ ਤੇ ਦੋ ਬੰਦੇ ਹੋਰ ਬੈਠੇ ਸੀ। ਤਾਂ ਉਸ ਨੇ ਕਿਹਾ ਕਿ ਤੁਸੀਂ ਅਨਵਾਰੁਲ MP ਦੀ ਹੱਤਿਆ ਕਰ ਦੇਵੋ, ਉਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਬਹੁਤ ਜ਼ਰੂਰੀ ਹੈ ਤੇ ਜੇ ਤੁਸੀਂ ਇਹ ਕੰਮ ਕਰ ਦੇਵੋਗੇ ਤਾਂ ਤੁਹਾਨੂੰ ਮੈਂ ਪੰਜ ਕਰੋੜ ਰੁਪਈਆ ਦੇਵਾਂਗਾ। ਉਸ ਨੇ ਇਹ ਵੀ ਦੱਸਿਆ ਕਿ ਬਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਉਹ ਭਾਰਤ ਦੇ ਵਿੱਚ ਆ ਰਿਹਾ, ਕਿਉਂਕਿ ਅਖਤਰ ਤੇ ਉਹ MP ਦੋਨੋਂ ਬਚਪਨ ਦੇ ਦੋਸਤ ਸਨ। ਉਹ ਸਾਰੀ ਗੱਲ ਇਹਨਾਂ ਨਾਲ ਕਰਦਾ ਹੈ ਤੇ ਇਹਨਾਂ ਚਾਰਾਂ ਨੂੰ ਕਹਿੰਦਾ ਕਿ ਜੇ ਤੁਸੀਂ ਇਹ ਕੰਮ ਕਰ ਦੇਵੋ ਤਾਂ ਤੁਹਾਨੂੰ ਮੈਂ ਪੰਜ ਕਰੋੜ ਰੁਪਈਆ ਦਊਂ। ਪੰਜ ਕਰੋੜ ਰੁਪਈਏ ਦਾ ਨਾਂ ਸੁਣ ਕੇ ਇਹ ਲੋਕ, ਇਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਪੰਜ ਕਰੋੜ ਦੀ ਰਕਮ ਬਹੁਤ ਵੱਡੀ ਹੁੰਦੀ ਹੈ। ਇਹ ਚਾਰੋਂ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ। ਹੁਣ ਜਦੋਂ MP ਵਿਸ਼ਵਾਸ ਦੇ ਘਰੋਂ ਡਾਕਟਰ ਵੱਲ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਇਹ ਸ਼ਲਾਸਤੀ ਰਹਿਮਾਨ ਉਸ ਨੂੰ ਮਿਲਦੀ ਹੈ, ਕਿਉਂਕਿ ਉਹ ਵੀ Bangladesh ਦਾ ਰਹਿਣ ਵਾਲਾ ਸੀ ਤੇ ਇਹ ਮਾਡਲ ਵੀ Bangladesh ਦੀ ਸੀ ਤੇ ਇਹਨਾਂ ਨਾਲ ਦੋ ਹੋਰ ਬੰਦੇ ਸਨ, ਉਹ ਵੀ Bangladesh ਦੇ ਰਹਿਣ ਵਾਲੇ ਸੀ। ਇਹ ਮਾਡਲ ਉਸ ਨੂੰ ਮਿਲਦੀ ਹੈ ਤਾਂ ਇਹ ਦੋਨੋਂ ਮਿਲ ਕੇ ਇੱਕ ਦੂਜੇ ਨੂੰ ਬੜਾ ਖੁਸ਼ ਹੁੰਦੇ ਨੇ। ਤਾਂ ਉਹ MP ਇਸ ਨੂੰ ਪੁੱਛਦਾ ਕਿ ਤੂੰ ਇੱਥੇ ਕਿੱਦਾਂ? ਤਾਂ ਇਸ ਨੇ ਕਿਹਾ ਕਿ ਮੈਨੂੰ ਇੱਥੇ ਕੰਮ ਸੀ, ਮੈਂ ਆਈ ਹੋਈ ਹਾਂ, ਚਲੋ ਮੈਂ ਕਿਰਾਇਆ ਤੇ ਕਮਰਾ ਲੈਤਾ ਹੋਇਆ, ਚਲੋ ਆਪਾਂ ਉੱਥੇ ਚੱਲਦੇ ਹਾਂ। ਇਹ ਮਾਡਲ ਉਸ ਨੂੰ, ਇਹ ਬੜੀ ਖੂਬਸੂਰਤ ਮਾਡਲ ਸੀ, ਇਹ ਉਸ ਨੂੰ ਇੱਕ ਹਨੀ ਟਰੈਪ ਮਾਮਲੇ ਵਾਂਗੂ ਫਸਾ ਲੈਂਦੀ ਹੈ ਤੇ ਇਸ ਫਲੈਟ ਉੱਤੇ ਲੈ ਆਉਂਦੀ ਹੈ। ਜਦੋਂ ਇਹ ਫਲੈਟ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਦੂਸਰੇ ਜਿਹਾਦ ਹਵਲਦਾਰ ਤੇ ਦੋ ਹੋਰ ਇਹਨਾਂ ਦੇ ਸਾਥੀ ਫਲੈਟ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦੇ ਨੇ। ਜਦੋਂ ਇਹ ਮਾਡਲ MP ਨੂੰ ਲੈ ਕੇ ਉਸ ਫਲੈਟ ਵਿੱਚ ਦਾਖਲ ਹੁੰਦੀ ਹੈ ਤਾਂ ਇਹ ਤਿੰਨੋਂ ਉਸ ਉੱਤੇ ਟੁੱਟ ਪੈਂਦੇ ਨੇ ਤੇ ਇਸ ਦਾ ਗਲ ਦੱਬ ਦਿੰਦੇ ਨੇ। ਗਲ ਉਦੋਂ ਤੱਕ ਦੱਬ ਕੇ ਰੱਖਦੇ ਨੇ ਜਦੋਂ ਤੱਕ ਇਸ ਦੀ ਮੌਤ ਨਹੀਂ ਹੋ ਜਾਂਦੀ। ਜਦੋਂ ਇਸ ਦੀ ਮੌਤ ਹੋ ਜਾਂਦੀ ਹੈ ਤਾਂ ਜਿਹਾਦ ਹਵਲਦਾਰ, ਜੋ ਕਿ ਪੇਸ਼ੇਵਰ ਕਸਾਈ ਹੁੰਦਾ ਹੈ, ਉਸ ਨੇ ਆਪਣੇ ਨਾਲ ਸਭ ਛੁਰੀਆਂ ਵਗੈਰਾ ਦਾ ਇੰਤਜ਼ਾਮ ਕੀਤਾ ਹੋਇਆ ਸੀ। ਉਹ ਇਸ MP ਦੀ ਉੱਪਰੋਂ ਚਮੜੀ ਲਾਹੁੰਦਾ ਹੈ। ਚਮੜੀ ਲਾਹੁਣ ਤੋਂ ਬਾਅਦ ਇਸ ਦੇ ਛੋਟੇ-ਛੋਟੇ ਟੁਕੜੇ ਕਰਕੇ ਦੋ ਇਹਨਾਂ ਨੇ ਬੈਗ ਲੈਤੇ ਤੇ ਨਾਲ ਪੋਲੀਥੀਨ ਦਾ ਵੀ ਇਸਤੇਮਾਲ ਕੀਤਾ। ਇਸ ਦੀ ਚਮੜੀ ਲਾਹ ਕੇ ਉਸ ਤੋਂ ਬਾਅਦ ਇਸ ਦੀ ਬਾਡੀ ਦੇ, ਇਸ ਦੇ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਪੋਲੀਥੀਨਾਂ ਦੇ ਵਿੱਚ ਪਾਉਂਦੇ ਨੇ ਤੇ ਉਹ ਟੁਕੜਿਆਂ ਦੇ ਵਿੱਚ ਨੂਣ ਤੇ ਮਸਾਲੇ ਪਾਏ ਜਾਂਦੇ ਨੇ ਤਾਂ ਜੋ ਇਹ ਜੋ ਮਾਂਸ ਦੇ ਟੁਕੜੇ ਸੀ ਇਹ ਜਲਦੀ ਗਲ ਜਾਣ। ਇਹ ਇਸ ਦੇ ਟੁਕੜਿਆਂ ਨੂੰ ਬੈਗਾਂ ਦੇ ਵਿੱਚ ਭਰਦੇ ਆ। ਭਰਨ ਤੋਂ ਬਾਅਦ ਕਲਕੱਤਾ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਜਗ੍ਹਾ ਜਗ੍ਹਾ ਤੇ ਇਸ ਦੀ ਬਾਡੀ ਦੇ ਟੁਕੜੇ ਸਿੱਟ ਕੇ ਆਉਂਦੇ ਨੇ। ਇਸ MP ਦਾ ਕਤਲ ਕਰਕੇ ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਟੁਕੜੇ ਟਿਕਾਣੇ ਲਗਾ ਕੇ ਇਹ ਮਾਡਲ ਆਪਣੇ ਉਹਨਾਂ ਦੋਨਾਂ ਸਾਥੀਆਂ ਦੇ ਨਾਲ ਪੰਦਰਾਂ ਮਈ ਨੂੰ Bangladesh ਚਲੀ ਜਾਂਦੀ ਹੈ। ਪਰ ਇਹ ਜੋ ਜਿਹਾਦ ਹਵਲਦਾਰ ਸੀ, ਇਹ ਤਾਂ ਇੱਥੇ ਹੀ ਰਹਿ ਰਿਹਾ ਸੀ, ਇਹ ਆਰਾਮ ਨਾਲ ਇੱਥੇ ਘੁੰਮਦਾ ਰਹਿੰਦਾ ਹੈ। ਪਰ ਪੁਲਿਸ ਜਦੋਂ ਇਹ ਸਾਰੇ ਮਾਮਲੇ ਦੀ ਜਾਂਚ ਕਰਦੀ ਹੈ, ਇਸ ਦੀ ਬੜੀ ਬਰੀਕੀ ਦੇ ਨਾਲ ਪੁੱਛ ਪੜਤਾਲ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖਦੀ ਹੈ, ਤਾਂ ਇਹ ਜਿਹਾਦ ਹਵਲਦਾਰ ਉਹਨਾਂ ਦੇ ਨਿਸ਼ਾਨੇ ਤੇ ਆ ਜਾਂਦਾ ਤੇ ਫਿਰ ਉਸ ਨੂੰ ਇਹ ਗ੍ਰਿਫਤਾਰ ਕਰਦੇ ਨੇ। ਉਸ ਤੋਂ ਬਾਅਦ ਸਾਰੀ ਇਹ ਕਹਾਣੀ ਜੋ ਜਿਹਾਦ ਨੇ ਦੱਸੀ, ਇਹ ਲੋਕਾਂ ਦੇ ਸਾਹਮਣੇ ਆਈ। ਪਰ ਪੁਲਿਸ ਨੇ ਇਸ ਮਾਮਲੇ ਵਿੱਚ ਅਜੇ ਕੋਈ ਵੀ ਖੁਲਾਸਾ ਨਹੀਂ ਕੀਤਾ, ਪਰ ਮੀਡੀਆ ਦੇ ਵਿੱਚ ਇਹ ਖਬਰਾਂ ਆਈਆਂ ਨੇ। ਜੋ ਅਖਤਰ ਸੀ, ਜਿਸ ਨੇ ਇਸ MP ਨੂੰ ਮਰਵਾਇਆ ਸੀ, ਉਹ ਇਸ ਦਾ ਬਚਪਨ ਦਾ ਹੀ ਦੋਸਤ ਸੀ। ਦੱਸਿਆ ਜਾਂਦਾ ਕਿ ਇਸ ਦਾ MP ਦੇ ਨਾਲ, ਅਖਤਰ ਦਾ MP ਦੇ ਨਾਲ ਸੌ ਕਰੋੜ ਦਾ ਕੋਈ ਰੌਲਾ ਸੀ, ਕਿਉਂਕਿ ਇਹ ਜੋ ਅਖਤਰ ਸੀ ਇਹ ਸੋਨੇ ਦਾ ਸਮਗਲਰ ਸੀ। ਇਸ ਦਾ ਉਸ ਨਾਲ ਕੋਈ ਸੌ ਕਰੋੜ ਰੁਪਏ ਦਾ ਡਿਸਪਿਊਟ ਦੱਸਿਆ ਜਾਂਦਾ ਹੈ, ਜਿਸ ਕਾਰਨ ਇਸ ਨੇ ਉਸ MP ਦਾ ਕਤਲ ਕਰਵਾ ਦਿੱਤਾ। ਇਹ ਅਖਤਰ ਦਸ ਮਈ ਦੋ ਹਜ਼ਾਰ ਚੌਵੀ ਨੂੰ ਹੀ ਇੱਥੋਂ Bangladesh ਚਲਿਆ ਜਾਂਦਾ ਹੈ ਇਸ ਦੇ ਕਤਲ ਦੀ ਪਲਾਨਿੰਗ ਕਰਕੇ। ਜਦੋਂ ਫਿਰ ਇਸ ਨੂੰ ਪਤਾ ਲੱਗਦਾ ਕਿ ਇਹ ਮਾਮਲਾ ਹਾਈਲਾਈਟ ਹੋ ਗਿਆ, ਤਾਂ ਉਸ ਤੋਂ ਬਾਅਦ ਫਿਰ ਇਹ ਨੇਪਾਲ ਚਲਿਆ ਜਾਂਦਾ ਹੈ, ਨੇਪਾਲ ਤੋਂ ਦੁਬਈ ਚਲਿਆ ਜਾਂਦਾ ਹੈ ਤੇ ਦੁਬਈ ਤੋਂ ਦੱਸਿਆ ਜਾਂਦਾ ਕਿ ਹੁਣ ਇਹ ਅਮਰੀਕਾ ਚਲਿਆ ਗਿਆ। ਹੁਣ ਭਾਰਤ ਦੀ ਪੁਲਿਸ ਜਿਹਾਦ ਹਵਲਦਾਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਧਰ Bangladesh ਦੀ ਪੁਲਿਸ ਉਸ ਮਾਡਲ ਤੇ ਉਸ ਦੇ ਦੋਨਾਂ ਸਾਥੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਅਜੇ ਪੁਲਿਸ ਇਸ ਘਟਨਾਕ੍ਰਮ ਦਾ ਖੁਲਾਸਾ ਕਰੇਗੀ, ਪਰ ਮੀਡੀਆ ਵਿੱਚ ਜੋ ਰਿਪੋਰਟਾਂ, ਜੋ ਗੱਲਾਂ ਆ ਰਹੀਆਂ, ਜੋ ਖਬਰਾਂ ਆ ਰਹੀਆਂ, ਉਹ ਇਹੀ ਆ ਰਹੀਆਂ ਨੇ ਕਿ ਇਸ ਕਤਲ ਦੇ ਪਿੱਛੇ ਕਾਰਨ ਪੈਸਾ ਰਿਹਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।